ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਅੱਜ ਸਾਡੇ ਦਰਮਿਆਨ ਪਹੁੰਚਿਆ ਬਹੁਤ ਹੀ ਗਿਆਨ ਰੱਖਦੇ ਪੰਜਾਬ ਦੀ ਹਿਸਟਰੀ ਤੋਂ, ਪੰਜਾਬ ਦੇ ਇਤਿਹਾਸ ਤੋਂ ਸਰਦਾਰ ਕਰਨੈਲ ਸਿੰਘ ਭਾਵੜਾ ਜੀ। ਉਹਨਾਂ ਦਾ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸਵਾਗਤ। ਭਾਵੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਰਦਾਰ ਜਸਵਿੰਦਰ ਸਿੰਘ ਸੰਧੂ ਦੀ ਪੂਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਿੱਤਰੋ, ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਸਿੱਖਾਂ ਨੇ ਆਪਣੇ ਜਜ਼ਬੇ ਨਾਲ, ਪੂਰੀ ਤਨਦੇਹੀ ਨਾਲ ਫਰਜ਼ਾਂ ਦੇ ਖਰਾ ਉਤਰ ਕੇ ਅੰਗਰੇਜ਼ਾਂ ਲਈ ਵੀ ਜਾਨਾਂ ਕੁਰਬਾਨ ਕੀਤੀਆਂ, ਲੇਕਿਨ ਅੰਗਰੇਜ਼ ਫਿਰ ਵੀ ਜਿਹੜਾ ਉਹ ਪੰਜਾਬੀਆਂ ਦੇ ਨਹੀਂ ਬਣੇ, ਸਿੱਖਾਂ ਦੇ ਨਹੀਂ ਬਣੇ। ਪੰਜਾਬ ਜਿਹਦਾ ਕਦੇ ਆਪਣਾ ਪ੍ਰਧਾਨ ਮੰਤਰੀ ਹੁੰਦਾ ਸੀ, ਉਹਦੇ ਹੀ ਉਹਨਾਂ ਨੇ ਦੋ ਟੁਕੜੇ ਕਰਤੇ, ਕਿਉਂਕਿ ਪੰਜਾਬ ਹੀ ਇੱਕ ਅਜਿਹਾ ਸੂਬਾ ਸੀ ਜੇ ਹਿੰਦੁਸਤਾਨ ਤੇ ਭਾਰਤ ਤੇ ਅੰਗਰੇਜ਼ਾਂ ਨੇ ਦੋ ਸੌ ਸਾਲ ਰਾਜ ਕੀਤਾ ਤਾਂ ਪੰਜਾਬ ਉਹਦੇ ਵਿੱਚੋਂ ਸੌ ਸਾਲ ਆ, ਕਿਉਂਕਿ ਸੌ ਸਾਲ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਸਮੇਂ ਉਹਨਾਂ ਨੂੰ ਨੇੜੇ ਨਹੀਂ ਫਟਕਣ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸੌ ਸਾਲ ਜਿਹੜਾ ਹੈਗਾ ਪੰਜਾਬ ਤੇ ਵੀ ਰਾਜ ਕੀਤਾ। ਤੇ ਆਪਾਂ ਕਿਵੇਂ ਪੰਜਾਬ ਦੇ ਦੋ ਟੁਕੜੇ ਹੋਏ, ਕੌਣ ਇਹਦੇ ਲਈ ਜ਼ਿੰਮੇਵਾਰ ਸੀ, ਕਿਹੜੇ ਕਿਹੜੇ ਹਾਲਾਤ ਪੈਦਾ ਕੀਤੇ ਗਏ, ਸਾਰਿਆਂ ਤੇ ਗੱਲ ਕਰਦੇ ਹਾਂ। ਭਾਵੜਾ ਜੀ, ਕੀ ਗੱਲ ਸੱਚੀ ਆ ਵੀ ਪੰਜਾਬ ਨਾਲ ਅੰਗਰੇਜ਼ਾਂ ਨੇ ਦੁਸ਼ਮਣੀ ਕੱਢੀ?
ਉਹਨਾਂ ਯੋਧਿਆਂ ਦੇ ਅੱਜ ਮਹਾਨ ਦਿਨ ਤੇ ਆਪਾਂ ਗੱਲ ਕਰਨ ਲੱਗੇ ਹਾਂ ਅੰਗਰੇਜ਼ਾਂ ਦੀ ਕਿ ਉਹਨਾਂ ਨੇ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਦੁਸ਼ਮਣੀ ਕੱਢੀ।
ਜੀ।
ਸੰਸਾਰ ਯੁੱਧ ਵਿੱਚ ਵੀ ਤੇ ਅੰਗਰੇਜ਼ਾਂ ਦੀ ਹਰ ਮੁਹਿੰਮ ਦੇ ਵਿੱਚ ਵੀ ਸਿੱਖ ਸਰਦਾਰਾਂ ਨੇ ਆਪਣੀਆਂ ਜਾਨਾਂ ਨਿਛਾਵਰ ਕੀਤੀਆਂ।
ਬਿਲਕੁਲ ਜੀ।
ਉਹਦਾ ਲੰਬਾ ਸਮਾਂ ਕਾਰਨ ਇਹ ਸੀ ਵੀ ਕੁਝ ਸਮਾਂ ਤਾਂ ਪੰਜਾਬ ਦੇ ਵਿੱਚ ਅੰਗਰੇਜ਼ ਨੇ ਐਸੇ ਤਰੀਕੇ ਰਾਜ ਕੀਤਾ ਵੀ ਇਹ ਲਾਹੌਰ ਦਰਬਾਰ ਦਾ ਰਾਜ ਏ।
ਜੀ।
ਲਾਹੌਰ ਦਰਬਾਰ ਤੋਂ ਭਾਵ ਇਹ ਹੁੰਦਾ ਸੀ ਸਿੱਖ ਸੰਗਤ ਤੋਂ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਏ।
ਅੱਛਾ, ਉਹਨਾਂ ਨੇ ਇਹ ਭੁਲੇਖਾ ਖੜਾ ਕੀਤੀ ਰੱਖਿਆ।
ਇਹ ਭੁਲੇਖਾ ਬੜਾ ਲੰਬਾ ਸਮਾਂ ਉਹਨਾਂ ਨੇ ਪਾ ਕੇ ਰੱਖਿਆ।
ਜੀ।
ਬਾਕੀ ਉਹ ਛੋਟੇ-ਛੋਟੇ ਲਾਲਚ ਵੀ ਦਿੰਦੇ ਰਹੇ।
ਜੀ।
ਜਿਵੇਂ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਬਾਰਾਂ ਬਹੁਤ ਸਨ, ਜ਼ਮੀਨਾਂ ਬਹੁਤ ਅਲਾਟ ਹੋਣ ਵਾਲੀਆਂ ਸਨ ਤੇ ਹਰ ਫੌਜੀ ਜਵਾਨ ਨੂੰ ਜਾਂ ਫੌਜ ਦੇ ਵਿੱਚ ਮਦਦ ਕਰਨ ਵਾਲੇ ਨੂੰ ਉਹ ਜ਼ਮੀਨ ਅਲਾਟ ਕਰਦੇ ਸੀ।
ਜੀ। ਮਤਲਬ ਉਹਨੂੰ ਜਾਇਦਾਦ ਸੌਂਪ ਦਿੰਦੇ ਸੀ ਉਹਦੀ ਜ਼ਮੀਨ ਨੂੰ ਖਰੀਦਣ ਲਈ।
ਦੂਜੀ ਦੂਜੀ ਸੰਸਾਰ ਜੰਗ ਦੇ ਵਿੱਚ ਪੂਰੇ ਪੰਜਾਬ ਦੇ ਸਿੱਖਾਂ ਵੀ, ਮੁਸਲਮਾਨਾਂ ਵੀ ਤੇ ਗੈਰ ਸਿੱਖਾਂ ਵੀ,
ਜੀ।
ਉਹਦੇ ਵਿੱਚ ਸਰ ਛੋਟੂ ਰਾਮ ਦਾ ਇੱਕ ਬੜਾ ਜ਼ਿਕਰ ਆਉਂਦਾ ਹੈ ਕਿ ਉਹਨਾਂ ਨੇ ਦੂਜੀ ਸੰਸਾਰ ਜੰਗ ਦੇ ਵਿੱਚ ਬਾਈ ਸੌ ਦੇ ਕਰੀਬ ਭਰਤੀ ਕਰਾਏ ਨੌਜਵਾਨ
ਜੀ। ਸਰ ਛੋਟੂ ਰਾਮ ਨੇ।
ਸਰ ਛੋਟੂ ਰਾਮ ਨੇ, ਤੇ ਅੰਗਰੇਜ਼ ਨੇ ਉਹਨੂੰ ਚਾਰ ਮਰੱਬੇ ਜ਼ਮੀਨ ਅਲਾਟ ਕੀਤੀ।
ਜੀ। ਜੀ।
ਤੇ ਉਸ ਵੇਲੇ ਉਹਨਾਂ ਨੇ ਸ਼ਰਤ ਰੱਖ ਦਿੱਤੀ ਵੀ ਜਿੰਨੀਆਂ ਪਛੜੀਆਂ ਸ਼੍ਰੇਣੀਆਂ ਦੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਉਹਨਾਂ ਨੂੰ ਘੱਟੋ ਘੱਟ ਤਿੰਨ ਹਜ਼ਾਰ ਕਮਾਂ ਅਲਾਟ ਕਰੋ
ਜੀ ਜ਼ਮੀਨ।
ਜ਼ਮੀਨ। ਉਹਨਾਂ ਨੇ ਤਿੰਨ ਹਜ਼ਾਰ ਕਮਾਂ ਜ਼ਮੀਨ ਅਲਾਟ ਗੈਰ ਜੱਟਾਂ ਨੂੰ ਕਰਾਈ
ਸਰ ਛੋਟੂ ਰਾਮ ਨੇ।
ਸਰ ਛੋਟੂ ਰਾਮ ਨੇ। ਇਸੇ ਤਰ੍ਹਾਂ ਹੀ ਸਿੱਖਾਂ ਸਿੱਖ ਜਰਨੈਲਾਂ ਨੂੰ ਵੀ ਉਹਨਾਂ ਨੇ ਅਲਾਟ ਕੀਤੀਆਂ। ਅਜੇ ਵੀ ਕਈ ਪਿੰਡ ਨੇ, ਅਨੇਕਾਂ ਪਿੰਡ ਨੇ ਪੰਜਾਬ ਦੇ, ਜਿਹੜੇ ਸਾਰੇ ਫੌਜ ਨੂੰ ਹੀ ਅਲਾਟ ਹੋਏ ਸੀ।
ਜੀ ਜੀ
ਜਿਵੇਂ ਲੱਖੋਕੇ ਬਰਾਮ ਦੇ ਵਿੱਚ ਫੌਜੀਆਂ ਨੂੰ ਅਲਾਟ ਏ, ਟਿਕਾਣਾ ਪਿੰਡ ਏ ਮੁਕਤਸਰ ਕੋਲ, ਉਧਰ ਬਾਰਾਂ ਚ ਅਨੇਕਾਂ ਪਿੰਡ ਸੀ ਜਿਹੜੇ ਫੌਜੀਆਂ ਨੂੰ ਹੀ ਅਲਾਟ ਹੋਏ ਸੀ।
ਹੂੰ। ਅੱਛਾ, ਜਿਹੜੇ ਫ- ਅੰਗਰੇਜ਼ਾਂ ਲਈ ਫੌਜੀ ਲੜਦੇ ਸੀ।
ਪਰ ਉਸ ਭੁਲੇਖੇ ਦੇ ਵਿੱਚ
ਜੀ
ਪੰਜਾਬ ਦੇ ਬਹੁ ਗਿਣਤੀ ਲੋਕ ਅੰਗਰੇਜ਼ਾਂ ਦੇ ਉਸ ਝਾਂਸੇ 'ਚ ਆਏ ਰਹੇ ਤੇ ਲੰਬਾ ਸਮਾਂ ਜਦੋਂ ਪੰਜਾਬ ਦੇ ਵੰਡ ਹੋਣ ਦੀ ਗੱਲ ਚੱਲੀ, ਮੁਸਲਿਮ ਲੀਗ ਨੇ ਗੱਲ ਚਲਾਈ, ਉਸ ਵੇਲੇ ਜਿਹੜੀ ਕਦੀ ਵੀ ਅਸੀਂ ਸੁਣਦੇ ਨਹੀਂ ਵੀ ਉਹਦੇ ਮੁਕਾਬਲੇ ਦੇ ਵਿੱਚ ਜ਼ਿਮੀਂਦਾਰਾ ਲੀਗ ਸੀ।
ਜੀ ਜੀ ਮਤਲਬ ਅ, ਅ, ਸਭ ਤੋਂ ਪਹਿਲਾਂ ਜੇ ਮੈਂ ਗਲਤ ਨਾ ਹੋਵਾਂ ਭਾਉੜਾ ਸਾਹਿਬ, ਜਿਹੜੀ ਅ, ਜ਼ਿਮੀਂਦਾਰਾ ਲੀਗ ਸੀ, ਕਦੇ ਪੰਜਾਬ ਦਾ ਪ੍ਰਧਾਨ ਮੰਤਰੀ ਵੀ ਹੁੰਦਾ ਸੀ, ਪੂਰੀ ਕਾਬਜ ਸਿਆਸਤ ਤੇ ਜ਼ਿਮੀਂਦਾਰਾ ਲੀਗ ਸੀ।
ਪੂਰੀ ਪੂਰੀ ਸਿਆਸਤ ਤੇ ਪੂਰੀ ਕਾਬਜ਼ ਸੀ ਔਰ ਬੜਾ ਜ਼ਿਆਦਾ ਇਹ ਮੁਸਲਿਮ ਲੀਗ ਦਾ ਵਿਰੋਧ ਕਰਦੇ ਸੀ ਵੀ ਤੁਸੀਂ ਦੇਸ਼ ਨੂੰ ਵੰਡਣ ਦੀ ਗੱਲ ਨਾ ਕਰੋ, ਖਾਸ ਕਰਕੇ ਪੰਜਾਬ ਨੂੰ ਵੰਡਣ ਦੀ ਗੱਲ ਨਾ ਕਰੋ,
ਜੀ ਨਾ ਜੀ
ਕਿਉਂਕਿ ਪੰਜਾਬ ਦੇਸ਼ ਦਾ ਵੱਖਰਾ ਪ੍ਰਧਾਨ ਮੰਤਰੀ ਸੀ, ਇਹਦੀਆਂ ਇਹਨਾਂ ਦੀਆਂ ਵੱਖਰੀਆਂ ਯੋਜਨਾਵਾਂ ਸਨ ਤੇ ਪੰਜਾਬ ਦੇ ਉਹ ਹਿਤੈਸ਼ੀ ਲੋਕ ਸੀ, ਮੁਸਲਮਾਨ, ਹਿੰਦੂ ਤੇ ਸਿੱਖ,
ਜੀ ਜੀ ਤਿੰਨੋਂ ਹੀ ਉਹਦੇ ਨਾਲ ਜੁੜੇ ਸੀ।
ਤਿੰਨਾਂ ਹੀ ਜੁੜੇ ਸੀ ਤੇ ਤਿੰਨੇ ਹੀ ਵਿਸ਼ਵਾਸ ਕਰਦੇ ਸੀ ਵੀ ਅੰਗਰੇਜ਼ ਸਾਡੇ ਨਾਲ ਵਿਸਾਹਘਾਤ ਨਹੀਂ ਕਰੇਗਾ।
ਓਕੇ।
ਉਹਨਾਂ ਜ਼ਿਮੀਂਦਾਰਾ ਲੀਗ ਦੀ ਸਰਕਾਰ ਨੇ ਮੁਹੰਮਦ ਅਲੀ ਜਿਨਾਹ ਨੂੰ ਹੁਕਮ ਦੇ ਕੇ ਪੰਜਾਬ ਵੜਨ ਨਹੀਂ ਸੀ ਦਿੰਦੇ ਤੇ ਪੰਜਾਬ ਦੇ ਲੋਕ ਕੋਈ ਉਹਦੀ ਮਦਦ ਨਹੀਂ ਸੀ ਕਰਦੇ, ਮੁਸਲਮਾਨ ਵੀ ਨਹੀਂ ਮਦਦ ਕਰਦੇ ਸੀ।
ਅੱਛਾ।
ਪਰ ਪਰ ਪਿਛਲੇ ਵਕਤ ਆ ਕੇ ਜਦੋਂ ਉੱਨੀ ਸੌ ਪੰਤਾਲੀ ਦੇ ਵਿੱਚ, ਪੰਤਾਲੀ ਛਿਆਲੀ ਦੇ ਵਿੱਚ ਕੋਈ ਨੌਜਵਾਨ ਬੱਚੇ ਸੀ ਜਿਹੜੇ ਉਹ ਮੁਸਲਿਮ ਲੀਗ ਨਾਲ ਮੁਸਲਮਾਨ ਜੁੜ ਗਏ, ਕਿਉਂਕਿ ਅੰਗਰੇਜ਼ ਦੀ ਉਹਨੂੰ ਪੂਰੀ ਹਮਾਇਤ ਸੀ।
ਅ, ਜਿਹੜਾ ਜੀ ਜੀ
ਅੰਗਰੇਜ਼ ਪੰਜਾਬੀ ਲੋਕਾਂ ਨਾਲ ਬਹੁਤ ਵੱਡਾ ਦਗਾ ਕਰਕੇ ਗਏ ਨੇ।
ਜੀ
ਪੰਜਾਬੀ ਲੋਕਾਂ ਨੇ ਉਹਨਾਂ ਲਈ ਜਾਨਾਂ ਕੁਰਬਾਨ ਕੀਤੀਆਂ।
ਹੂੰ
ਸਭ ਤੋਂ ਵੱਧ ਸਿੱਖਾਂ ਨੇ ਜਾਨਾਂ ਕੁਰਬਾਨ ਕੀਤੀਆਂ ਨੇ, ਸਭ ਤੋਂ ਵੱਧ ਜੱਟਾਂ ਨੇ ਜਾਨਾਂ ਕੁਰਬਾਨ ਕੀਤੀਆਂ ਨੇ, ਭਾਵੇਂ ਉਹ ਜੱਟ ਮੁਸਲਮਾਨ ਸੀ, ਭਾਵੇਂ ਉਹ ਜੱਟ ਹਿੰਦੂ ਸੀ, ਭਾਵੇਂ ਉਹ ਜੱਟ ਸਿੱਖ ਸੀ, ਸਾਰਿਆਂ ਨੇ ਜਾਨਾਂ ਕੁਰਬਾਨ ਕੀਤੀਆਂ।
ਹੂੰ ਹੂੰ ਅੱਛਾ, ਸਾਰਿਆਂ ਨੇ ਹੀ ਉਹਨਾਂ ਲਈ ਕੰਮ।
ਦੂਜੀ ਸੰਸਾਰ ਜੰਗ ਦੇ ਵਿੱਚ ਇਹਨਾਂ ਨੂੰ ਜਿਤਾਉਣ ਵਾਲਾ ਪੰਜਾਬ ਹੀ ਸੀ।
ਮਤਲਬ ਜਿਹੜਾ ਅਹ, ਉੱਥੇ ਐਡਾ ਵੱਡਾ ਯੁੱਧ ਹੋਇਆ ਸੀ ਸੰਸਾਰ ਭਰ ਦਾ, ਉਹਦੇ 'ਚ ਜੇ ਅੰਗਰੇਜ਼ਾਂ ਨੂੰ ਜਿੱਤ ਮਿਲੀ ਤੇ ਉਹ ਪੰਜਾਬੀਆਂ ਦਾ
ਹਾਂਜੀ, ਜਿੱਤ ਮਿਲੀ ਤੇ ਉਹਦੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਸੀ।
ਪੰਜਾਬੀਆਂ ਦਾ।
ਇਸ ਕਰਕੇ ਪੰਜਾਬੀ ਇਹ ਸੋਚਦੇ ਸੀ ਵੀ ਅੰਗਰੇਜ਼ ਸਾਡੇ ਨਾਲ ਵਿਸਾਹਘਾਤ ਨਹੀਂ ਕਰੇਗਾ।
ਜੀ
ਅੰਤਮ ਪਲਾਂ ਤੱਕ ਅੰਗਰੇਜ਼ ਨੇ ਸਾਡੇ ਪੰਜਾਬ ਨੂੰ ਵੰਡ ਕੇ ਸਾਡੇ ਨਾਲ ਬੇਇਨਸਾਫੀ ਤੇ ਵੱਡੀ ਗੱਦਾਰੀ ਕੀਤੀ।
ਹੂੰ ਬਿਲਕੁਲ ਜੀ। ਇਹ ਇਹਦਾ ਜੇ ਆਪਾਂ ਸਮਝੀਏ ਵੀ ਇੰਨਾ ਸਿੱਖਾਂ ਨੇ, ਪੰਜਾਬੀਆਂ ਨੇ ਖਾਸ ਤੌਰ ਤੇ ਉਹਨਾਂ ਲਈ ਇੰਨਾ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਲੜੇ, ਫਿਰ ਉਹ ਪੰਜਾਬ ਨਾਲ ਐਡਾ ਵੱਡਾ ਦਗਾ, ਕੀ ਇਹ ਆਪਾਂ ਕੀ ਇਹਦਾ ਮਤਲਬ ਕੱਢ ਸਕਦੇ ਹਾਂ?
ਜੀ।
ਇਹ ਕਾਰਨ ਕੀ ਹੋ ਸਕਦਾ?
ਇਹਦਾ ਜਿਹੜਾ ਕਾਰਨ ਹੈ, ਕਿਉਂਕਿ ਉਹ ਇੱਕ ਸਿੱਖ ਤੋਂ ਹੀ ਡਰਦੇ ਸੀ, ਸਿੱਖ ਰਾਜ ਤੋਂ ਡਰਦੇ ਸੀ।
ਜੀ।
ਇੱਕ ਵਾਰ ਦੀ ਘਟਨਾ ਹੈ ਕਿ ਮਹਾਰਾਜਾ ਦਲੀਪ ਸਿੰਘ ਨੂੰ ਸ਼ਾਇਦ ਕਲਕੱਤੇ ਲਿਆਂਦਾ ਗਿਆ ਤੇ ਕਲਕੱਤੇ ਦੇ ਵਿੱਚ ਉਹਨੂੰ ਕਲਕੱਤੇ ਸ਼ਹਿਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ ਵੀ ਜੇਕਰ, ਕਿਉਂਕਿ ਸਿੱਖ ਫੌਜਾਂ ਜਿਹੜੀਆਂ ਸੀ, ਸਿੱਖ ਆਵਾਮ ਸੀ, ਪੰਜਾਬੀ ਆਵਾਮ ਸੀ, ਮਹਾਰਾਜਾ ਪਰਿਵਾਰ ਦੇ ਨਾਲ ਬੇਹੱਦ ਪਿਆਰ ਕਰਦਾ ਸੀ।
ਹਾਂਜੀ, ਲਿਆ ਕਲਕੱਤੇ ਲਿਆਏ ਸੀ। ਅੱਛਾ। ਬਿਲਕੁਲ, ਇਹ 'ਚ ਤਾਂ ਕੋਈ ਸ਼ੱਕ ਨਹੀਂ। ਹੂੰ
ਇਸ ਕਰਕੇ ਵੀ ਜੇਕਰ ਇਹਨਾਂ ਨੂੰ ਪੰਜਾਬ 'ਚ ਜਾਣ ਦਿੱਤਾ ਜਾਏਗਾ ਤੇ ਇਹ ਬਗਾਵਤ ਹੋ ਜਾਏਗੀ।
ਹੂੰ ਹੂੰ
ਮਹਾਰਾਜੇ ਦੇ ਖਾਨਦਾਨ ਚੋਂ ਹੀ ਇੱਕ ਬੀਬੀ ਨੇ ਇੰਨਾ ਸੰਘਰਸ਼ ਕੀਤਾ ਇੰਗਲੈਂਡ ਦੇ ਵਿੱਚ ਵੀ ਉਹਨੇ ਸਾਰੀਆਂ ਔਰਤਾਂ ਨੂੰ ਵੋਟ ਦਾ ਅਧਿਕਾਰ ਦਵਾਇਆ।
ਜੀ।
ਇਸ ਕਰਕੇ ਉਹ ਪੰਜਾਬੀਆਂ ਤੋਂ ਸਦਾ ਹੀ ਡਰਦੇ ਰਹਿੰਦੇ ਸੀ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਡਰ ਸੀ, ਜਿਹੜਾ ਉਹਨਾਂ ਨੇ ਐਸਾ ਕਰ ਦਿੱਤਾ ਵੀ ਸੰਸਾਰ ਦੇ ਵਿੱਚ ਸਿੱਖਾਂ ਦਾ ਕਦੀ ਪੰਜਾਬੀਆਂ ਦਾ ਵੱਖਰਾ ਰਾਜ ਨਾ ਹੋਵੇ।
ਨਾ ਹੋਵੇ।
ਇਸ ਕਰਕੇ ਉਹਨਾਂ ਨੇ ਇੰਨਾ ਪੰਜਾਬੀਆਂ ਨੂੰ ਪਾੜਿਆ ਤੇ ਇੰਨਾ ਉਹ ਵਿਸਾਹਘਾਤ ਕਰਕੇ ਗਏ ਨੇ, ਜਿਹਦਾ ਕਈ ਵਾਰ ਆ ਪੰਜਾਬੀ ਆਪਸੀ ਲੜਾਈ ਦੇ ਵਿੱਚ ਇੱਕ ਦੂਜੇ ਨੂੰ ਤੋਹਮਤਾਂ ਲਾਉਂਦੇ ਰਹਿਣਗੇ।
ਜੀ
ਕੁਝ ਅਣ ਅਗਿਆਤ ਲੋਕ, ਅਣਜਾਣ ਲੋਕ ਆਪਣੀ ਹਿੰਦੁਸਤਾਨ ਦੀ ਲੀਡਰਸ਼ਿਪ ਨੂੰ ਜ਼ੋਰ ਲਾਉਂਦੇ ਰਹਿਣਗੇ ਵੀ ਐਸ ਆਹ ਸਾਡੀ ਸਿੱਖ ਲੀਡਰਸ਼ਿਪ ਸੀ, ਇਹਨੇ ਆਪਣਾ ਦੇਸ਼ ਦੀ ਮੰਗ ਨਹੀਂ ਕੀਤੀ, ਜਿਹੜੀ ਮੁਸਲਮਾਨਾਂ ਨੇ ਆਪਣੇ ਦੇਸ਼ ਦੀ ਮੰਗ ਕਰ ਲਈ।
ਜੀ ਜੀ
ਪਰ ਨਹੀਂ, ਇਤਿਹਾਸ ਇਹ ਗੱਲ ਦੱਸਦਾ ਵੀ ਬਹੁ ਗਿਣਤੀ ਮੁਸਲਮਾਨ, ਬਹੁ ਗਿਣਤੀ ਸਿੱਖ, ਬਹੁ ਗਿਣਤੀ ਹਿੰਦੂ ਪੰਜਾਬ ਰਾਜ ਨੂੰ ਵੰਡੇ ਜਾਣ ਦੇ, ਪੰਜਾਬ ਦੇਸ਼ ਨੂੰ ਵੰਡੇ ਜਾਣ ਦੇ ਵਿਰੋਧੀ ਸੀ।
ਹੂੰ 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 ਮਤਲਬ ਉਹ ਇਹਦੇ ਹੱਕ 'ਚ ਨਹੀਂ ਸੀਗੇ ਹੈਗੇ ਵੀ ਕਿ ਵੀ ਪੰਜਾਬ ਦੇ ਟੋਟੇ ਹੋਣ, ਹਨਾ?
ਬਿਲਕੁਲ ਨਹੀਂ ਹੱਕ ਸੀ। ਬਿਲਕੁਲ ਬਿਲਕੁਲ, ਹਾਂਜੀ।
ਸਾਰੀਆਂ ਸਾਰੇ ਧਰਮ ਜਿਹੜੇ ਉਹ ਇੱਕ ਝੰਡੇ ਹੇਠ ਇਕਜੁੱਟ ਭਾਈਚਾਰਾ ਬਣਾ ਕੇ ਲੜਦੇ।
ਇੱਕ ਝੰਡੇ ਹੇਠ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਚੱਲਦੀ ਸੀ, ਉਸੇ ਤਰ੍ਹਾਂ ਦੀ ਸਰਕਾਰ ਪੰਜਾਬ ਦੇ ਵਿੱਚ ਚੱਲਦੀ ਸੀ, ਜਿਹਦੇ 'ਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ, ਗੈਰ ਸਿੱਖ ਵੀ ਸੀ, ਮੁਸਲਮਾਨ ਵੀ ਸੀ, ਗੈਰ ਮੁਸਲਮਾਨ ਵੀ ਸੀ।
ਜੀ। ਅੱਛਾ, ਉਹਦੀ ਜਿਹੜੀ ਜਿਹੜੀ ਜ਼ਿਮੀਂਦਾਰਾ ਪਾਰਟੀ ਲੀਗ, ਜ਼ਿਮੀਂਦਾਰਾ ਲੀਗ ਕਹਿੰਦੇ ਜਿਹਨੂੰ ਯੂਨਸ, ਹੂੰ
ਜ਼ਿਮੀਂਦਾਰਾ ਲੀਗ ਦੇ ਵਿੱਚ ਸਾਰੇ ਹੀ ਲੋਕ ਸਨ, ਸਾਰੇ ਧਰਮਾਂ ਦੇ ਲੋਕ ਸਨ।
ਸਾਰੇ ਲੋਕ ਸਨ, ਮਤਲਬ ਧਰਮ ਨਿਰਪੱਖਤਾ ਕਹਿ ਲਓ ਉਹ ਪਾਰਟੀ ਸੀ।
ਅਜੇ ਵੀ ਕੁਝ ਏਜੰਸੀਆਂ ਸਾਡੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਇਹ ਗੱਲ ਲਈ ਭੜਕਾਉਂਦੀਆਂ ਨੇ ਵੀ ਜੱਟ ਤੁਹਾਡੇ ਖਿਲਾਫ ਨੇ, ਤੇ ਜੱਟਾਂ ਦੇ ਖਿਲਾਫ ਉਹ ਬਹੁਤ ਕੁਝ ਬੋਲਦੇ ਰਹਿੰਦੇ ਨੇ।
ਹੂੰ ਹੂੰ ਹੂੰ
ਪਰ ਇਹ ਇਤਿਹਾਸ ਗਵਾਹ ਹੈ ਵੀ ਜਦ ਇੱਕ ਜੱਟ ਲੀਡਰ ਨੂੰ ਚਾਰ ਮੁਰੱਬੇ ਜ਼ਮੀਨ ਮਿਲੀ ਤੇ ਉਹਨੇ ਤਿੰਨ ਹਜ਼ਾਰ ਘੁਮਾ ਜਿਹੜੀ ਜ਼ਮੀਨ ਸੀ ਨਾ, ਉਹ ਉਹਨੇ ਪਛੜੇ ਭਾਈਚਾਰੇ ਨੂੰ ਦਵਾਈ।
ਹੂੰ ਹੂੰ ਅੱਛਾ, ਨਾਲ ਰਹਿਣ ਬਸੇਰੇ ਲਈ
ਹਾਂਜੀ ਬਿਲਕੁਲ, ਰਹਿਣ ਬਸੇਰੇ ਲਈ। ਇਹ ਸ਼ਾਇਦ ਉੱਨੀ ਸੌ ਚੌਵੀ ਪੱਚੀ ਤੋਂ ਪਹਿਲੋਂ ਦੀ ਗੱਲ ਹੈ, ਕਿਉਂਕਿ ਉੱਨੀ ਸੌ ਚੌਵੀ ਦੇ ਵਿੱਚ ਤਾਂ ਸਰ ਛੋਟੂ ਰਾਮ ਮਿਨਿਸਟਰ ਬਣ ਗਏ ਸੀ।
ਜੀ।
ਇਹ ਉਸ ਤੋਂ ਪਹਿਲੋਂ ਦੀ ਗੱਲ ਹੈ, ਜਦੋਂ ਉਹ ਇੱਕ ਰਾਜਾ ਰਾਮਪਾਲ ਦੇ ਸੈਕਟਰੀ ਸੀ ਅਤੇ ਆਪਣੀ ਭਰਤਪੁਰ ਰਿਆਸਤ ਦੇ ਉਹ ਰਾਜੇ ਦੇ ਉਹ ਹੈਗੇ ਸੀ ਪੀਏ।
ਜੀ
ਅਤੇ ਉਸ ਵੇਲੇ ਉਹਨਾਂ ਨੇ ਦੂਜੀ ਸੰਸਾਰ ਜੰਗ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਭਰਤੀ ਬਹੁਤ ਵੱਡੀ ਗਿਣਤੀ 'ਚ ਕਰਾਇਆ।
ਜੀ ਓਕੇ
ਕਰੀਬਨ ਬਾਈ ਹਜ਼ਾਰ ਤੋਂ ਉੱਤੇ ਉਹਨਾਂ ਨੇ ਭਰਤੀ ਕਰਾਈ ਫੌਜ 'ਚ ਉਸ ਵਕਤ ਦੇ ਵਿੱਚ।
ਜੀ, ਬਹੁਤ ਵੱਡੀ ਗੱਲ।
ਉਹ ਬੜੀ ਵੱਡੀ ਗਿਣਤੀ ਸੀ, ਬਾਈ ਹਜ਼ਾਰ ਬਹੁਤ ਵੱਡੀ ਗਿਣਤੀ ਸੀ।
ਹਾਂ ਹਾਂ ਮ- ਭਾੜਾ ਸਾਹਿਬ, ਇੱਕ ਗੱਲ ਸਪਸ਼ਟ ਕਰੋ ਜੀ, ਅੱਜ ਲੋਕ ਇਤਰਾਜ਼ ਕਰਦੇ ਆ ਜਦੋਂ ਕਿ ਪੰਜਾਬ ਨੂੰ ਵੱਖਰਾ ਦੇਸ਼ ਦੀ ਗੱਲ ਕਰਦੇ ਆ, ਕੀ ਕਦੇ ਪੰਜਾਬ ਵੱਖਰਾ ਦੇਸ਼ ਹੋਇਆ ਕਰਦਾ ਸੀ?
ਅਤੇ ਇਹ
ਇੱਥੋਂ ਦਾ ਵੱਖਰਾ ਪ੍ਰਧਾਨ ਮੰਤਰੀ ਹੁੰਦਾ ਸੀ?
ਪੰਜਾਬ ਜਿੰਨੀ ਜਿੰਨੀਆਂ ਮਤਲਬ ਵੀ ਸਭ ਤੋਂ ਹਿੰਦੁਸਤਾਨ ਜਿਹੜਾ ਅੱਜ ਦਾ ਜਾਂ ਭਾਰਤ, ਇਹਦੇ 'ਚੋਂ ਸਾਰਿਆਂ ਤੋਂ ਵੱਡਾ ਦੇਸ਼ ਪੰਜਾਬ ਸੀ।
ਓਕੇ, ਇਹ ਪੰਜਾਬ ਇਸ ਸਾਰੇ ਤੋਂ ਵੱਡਾ ਹੁੰਦਾ ਸੀ।
ਸਭ ਹਾਂ, ਵੱਡਾ ਦੇਸ਼ ਪੰਜਾਬ ਸੀ। ਬਾਕੀ ਤਾਂ ਚਾਰ ਸੌ ਸ਼ਾਇਦ ਸੱਠ ਪੈਂਹਠ ਰਿਆਸਤਾਂ ਸੀ, ਵੱਖੋ ਵੱਖਰੀਆਂ ਰਿਆਸਤਾਂ ਸੀ, ਜਿਸ ਤਰ੍ਹਾਂ ਅਨੇਕਾਂ ਹੀ ਸੀ, ਜਿਹਦੇ 'ਚੋਂ ਸਭ ਤੋਂ ਲੇਟ ਭਾਰਤ ਤੇ ਸਿੰਧ ਹੈਦਰਾਬਾਦ ਜਿਹੜੀ ਉਹ ਸ਼ਾਮਲ ਹੋਈ, ਉਹ ਸ਼ਾਇਦ ਉੱਨੀ ਸੌ ਅਠਤਾਲੀ ਉਣੰਜਾ ਦੇ ਵਿੱਚ ਭਾਰਤ ਦੇ ਸ਼ਾਮਲ ਹੋਈ, ਨਹੀਂ ਤਾਂ ਉਹ ਵੱਖਰੀ ਸੀ।
ਓਕੇ, ਸ਼ਾਮਲ ਪਹਿਲਾਂ ਉਹ ਆਪਣੀ ਵੱਖਰੀ ਹੋਂਦ ਸੀ ਉਹਨਾਂ ਦੀ ਜੀ,
ਇਸੇ ਤਰ੍ਹਾਂ ਹੀ ਜੰਮੂ ਕਸ਼ਮੀਰ ਵੱਖਰੀ ਰਿਆਸਤ ਸੀ। ਚਾਰ ਸੌ ਦੇ ਕਰੀਬ ਰਿਆਸਤਾਂ ਸੀ।
ਜਿਹੜੀਆਂ ਜਿਹੜੀਆਂ ਇਕੱਠੀਆਂ ਹੋ ਕੇ ਜਿਹੜਾ ਹਿੰਦੁਸਤਾਨ ਦੇਸ਼ ਬਣਿਆ,
ਹਾਂ, ਜੈਪੁਰ ਵੱਖਰੀ ਰਿਆਸਤ, ਜੈਪੁਰ ਵੱਖਰੀ ਰਿਆਸਤ ਸੀ, ਜੋਧਪੁਰ ਵੱਖਰੀ ਰਿਆਸਤ ਸੀ, ਸਾਰੀਆਂ ਰਿਆਸਤਾਂ ਸੀ।
ਇਹ ਬਾਅਦ 'ਚ ਸ਼ਾਮਲ ਕੀਤੀਆਂ ਗਈਆਂ।
ਸ਼ਾ ਬਾਅਦ 'ਚ ਹਿੰਦੁਸਤਾਨ 'ਚ ਸ਼ਾਮਲ ਹੋਈਆਂ।
ਇਹ ਭਾਵੜਾ ਸਾਹਿਬ, ਇਹਦੇ ਬਾਰੇ ਥੋੜਾ ਚਾਨਣਾ ਪਾਓ, ਜਿਹੜਾ ਪੰਜਾਬ ਦੇ ਪ੍ਰਧਾਨ ਮੰਤਰੀ, ਜਿਹੜੇ ਪੰਜਾਬ ਇੱਕ ਦੇਸ਼ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਵਾਲਾ ਜਿਹੜਾ ਹੈ ਹੈਗਾ ਕਲਚਰ, ਇਹਦੇ ਬਾਰੇ ਥੋੜਾ ਚਾਨਣਾ ਪਾਓ। ਜਿਹੜੀ ਮੁਸਲਿਮ ਲੀਗ ਸੀ, ਇੱਕ ਇੱਕ ਜ਼ਿਮੀਂਦਾਰਾ ਲੀਗ ਸੀ, ਯੂਨਿਸ ਪਾਰਟੀ ਵੀ ਇਹਨੂੰ ਕਹਿੰਦੇ ਸੀ।
ਹਾਂ, ਯੂਨਸ ਪਾਰਟੀ, ਯੂਨਸ ਪਾਰਟੀ ਹੀ ਜ਼ਿਮੀਂਦਾਰਾ ਲੀਗ ਸੀ।
ਹਾਂ, ਅੱਛਾ
ਆ ਯੂਨਸ ਪਾਰਟੀ ਆਮ ਲੋਕਾਂ ਨੂੰ ਨਹੀਂ ਸੀ ਪਤਾ, ਇਸ ਕਰਕੇ ਉਹਨੂੰ ਉਹ ਇੱਕ ਪਾਸੇ ਚੱਲ ਰਹੀ ਸੀ ਮੁਸਲਿਮ ਲੀਗ ਅਤੇ ਦੂਜੇ ਪਾਸੇ ਜ਼ਿਮੀਂਦਾਰਾ ਲੀਗ, ਉਹ ਸੌਖਾ ਨਾ ਸੀ।
ਅੱਛਾ ਜੀ, ਲੀਗ। ਹਾਂ, ਤੇ ਉਦੋਂ ਉਦੋਂ ਕਾਂਗਰਸ ਵੀ ਬਰਾਬਰ ਤੇ ਹੁੰਦੀ ਸੀ।
ਕਾਂਗਰਸ ਨਾ ਮਾਤਰ ਸੀ।
ਅੱਛਾ, ਮਤਲਬ ਜਿਹਦਾ ਪ੍ਰਭਾਵ ਸੀ
ਕਾਂਗਰਸ ਬਾਕੀ ਦੇਸ਼ ਦੇ ਵਿੱਚ ਹੈ ਸੀ, ਪੰਜਾਬ ਵਿੱਚ ਨਾ ਮਾਤਰ ਸੀ।
ਨਾ ਹੂੰ
ਪੰਜਾਬ ਦੇ ਉੱਨੀ ਸੌ ਸੈਂਤੀ ਦੇ ਇਲੈਕਸ਼ਨ 'ਚ ਮੇਰਾ ਖਿਆਲ ਸ਼ਾਇਦ ਦਸ ਕੁ ਐਮ ਐਲ ਏ ਇਹਨਾਂ ਦੇ ਜਿੱਤੇ ਸੀ ਅਤੇ ਬਾਕੀ ਸਾਰੇ ਜ਼ਿਮੀਂਦਾਰਾ ਲੀਗ ਦੇ ਪਚਾਨਵੇਂ ਇੱਕ ਸੌ ਸੱਤਰ ਸਨ ਉਸ ਵੇਲੇ ਦੇ ਜਿਹੜੇ ਇਹ ਨੁਮਾਇੰਦੇ ਸੀ, ਜਿਹੜੇ ਭਾ ਪੰਜਾਬ ਦੇਸ਼ ਦੇ ਸੀ, ਜਿਨ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਚੁਣਿਆ ਜਾਂਦਾ ਸੀ, ਉਹ ਪਚਾਨਵੇਂ ਇੱਕ ਸੌ ਸੱਤਰਾਂ 'ਚੋਂ ਉਹ ਜ਼ਿਮੀਂਦਾਰਾ ਲੀਗ ਦੇ ਸੀ, ਇਕੱਲੇ ਉਹਨਾਂ ਦੇ ਸੀ।
ਜੀ ਜੀ ਹੂੰ ਕੱਲੇ ਕੱਲੇ ਉਹਨਾਂ ਦੇ ਹੀ ਸੀਗੇ ਇਹ ਭਾਵੜਾ ਸਾਹਿਬ। ਫਿਰ ਆਪਣੇ
ਇਕਵੰਜਾ ਇਕਵੰਜਾ ਮੈਂਬਰ ਆਜ਼ਾਦ ਸਨ ਅਤੇ ਦਸ ਦੇ ਕਰੀਬ ਸ਼ਾਇਦ ਜਾਂ ਪੰਦਰਾਂ ਅਠਾਰਾਂ ਦੇ ਕਰੀਬ ਅਕਾਲੀ ਦਲ ਦੇ ਵਿੱਚ।
ਅੱਛਾ, ਅਕਾਲੀ ਦਲ, ਮਤਲਬ ਉਦੋਂ ਅਕਾਲੀ ਦਲ ਵੀ ਮੈਦਾਨ 'ਚ ਨਿੱਤਰਦਾ ਸੀ।
ਹਾਂ ਉਹ ਹਾਂ ਬਿਲਕੁਲ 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 ਉਸ ਵੇਲੇ ਪੂਰੇ ਮੈਦਾਨ ਸੀ। ਗਿਆਨੀ ਕਰਤਾਰ ਸਿੰਘ ਜੀ ਪਹਿਲੀ ਵਾਰ ਮਤਲਬ ਉੱਨੀ ਸੌ ਸੈਂਤੀ 'ਚ ਐਮ ਐਲ ਏ ਬਣੇ ਨੇ।
ਹੂੰ ਜੀ।
ਜਿਹੜੇ ਪੰਥ ਦੇ ਦਿਮਾਗ ਸਮਝੇ ਜਾਂਦੇ ਨੇ।
ਓਕੇ, ਉਹ ਪੰਥ ਇੰਨਾ ਉਹਨਾਂ ਪ੍ਰਤੀ ਸਮਰਪਣ ਭਾਵਨਾ ਸੀ ਪੰਥ ਪ੍ਰਤੀ।
ਉਹਨਾਂ ਨੇ ਉਹ ਬੇ ਬੇਹੱਦ ਸਮਰਥਨ ਸਮਰਪਿਤ ਭਾਵਨਾ ਸੀ। ਉਹ ਆਪਣੀ ਜਿਹੜੀ ਸਾਰੀ ਜਾਇਦਾਦ ਹੈ ਉਹ ਇੱਕ ਹੁਸ਼ਿਆਰਪੁਰ ਸਰਕਾਰੀ ਕਾਲਜ ਨੂੰ ਦੇ ਕੇ ਗਏ ਨੇ।
ਅੱਛਾ, ਜਿਹੜੀ ਉਹਨਾਂ ਦੀ ਸੰਪਤੀ ਸੀ, ਜਾਇਦਾਦ ਸੀ ਆਪਦੇ ਕਾਲਜ ਨੂੰ ਦਿੱਤੀ।
ਉਹ ਉੱਨੀ ਸੌ ਹਾਂ, ਜੋ ਸਾਰੀ ਸੀ ਉਹ ਸਰਕਾਰੀ ਕਾਲਜ ਨੂੰ ਦੇ।
ਹੂੰ। ਭੌੜਾ ਸਾਹਿਬ, ਇਹ ਦੱਸੋ ਵੀ ਜੇ ਪੰਜਾਬ ਪ੍ਰਧਾਨ ਮੰਤਰੀ ਹੁੰਦਾ ਸੀ ਤੇ ਇਹਦੀਆਂ ਫਿਰ ਰਾਜਧਾਨੀ ਵੀ ਕੋਈ ਹੋਣੀ ਹੈ ਜੀ?
ਰਾਜਧਾਨੀ ਲਾਹੌਰ ਸੀ।
ਪੰਜਾਬ ਦੇਸ਼ ਦੀ ਰਾਜਧਾਨੀ ਲਾਹੌਰ।
ਪੰਜਾਬ ਦੀ ਲਾਹੌਰ ਤਾਂ ਨਹੀਂ, ਰਾਜਧਾਨੀ ਲਾਹੌਰ ਸੀ ਅਤੇ ਸਿਆਲਾਂ ਦੇ ਦਿਨਾਂ ਦੀ, ਗਰਮੀਆਂ ਦੇ ਦਿਨਾਂ ਦੀ ਸ਼ਿਮਲਾ ਸੀ।
ਹਾਂਜੀ, ਮਤਲਬ ਦੋ ਰਾਜਧਾਨੀਆਂ ਸੀ ਵੀ ਗਰਮੀਆਂ 'ਚ ਜਿਹੜੀ ਉਹ ਸ਼ਿਮਲਾ ਰਾਜਧਾਨੀ ਬਣ ਜਾਂਦੀ ਸੀ, ਕੰਮਕਾਜ ਸਾਰੇ ਉੱਥੋਂ ਚੱਲਦੇ ਸੀ, ਤੇ ਜਿਹੜੇ ਸਰਦੀਆਂ 'ਚ ਲਾਹੌਰ।
ਦੋ ਰਾਜਧਾਨੀਆਂ ਸੀ। ਸ਼ਿਮਲਾ ਆ ਜਾਂਦੀ ਸੀ, ਕੰਮਕਾਰ ਸਾਰੇ ਸ਼ਿਮਲੇ ਹੁੰਦੇ ਸੀ। ਸਰਦੀਆਂ ਦੇ ਵਿੱਚ ਲਾਹੌਰ ਸੀ।
ਓਕੇ, ਤੇ ਇਹ ਜਲੰਧਰ ਦਾ ਵੀ ਕੋਈ ਹੈਗਾ? ਜਲੰਧਰ ਵੀ ਕੋਈ?
ਜਲੰਧਰ ਦੇਸ਼ ਦੀ ਵੰਡ ਤੋਂ ਬਾਅਦ ਕੁਛ ਚਿਰ ਜਲੰਧਰ ਰਾਜਧਾਨੀ ਰਹੀ।
ਅੱਛਾ, ਪੰਜਾਬ ਦੀ।
ਜਿੰਨੀ ਪ- ਪੰਜਾਬ ਦੀ ਅਲਾਟਮੈਂਟ ਦਾ ਕੰਮ ਹੈ ਉਹ ਸਾਰਾ ਜਲੰਧਰ ਤੋਂ ਹੋਇਆ।
ਓਕੇ, ਚੰਡੀਗੜ੍ਹ ਬਾਅਦ 'ਚ ਬਣੀ,
ਚੰਡੀਗੜ੍ਹ ਤਾਂ ਬਾਅਦ ਚੋਂ ਵਿੱਚ ਆਇਆ।
ਬਹੁਤ ਬਾਅਦ 'ਚ।
ਹਾਂ,
ਹੂੰ। ਤੇ ਮਤਲਬ ਜਦੋਂ ਜਲੰਧਰ ਰਾਜਧਾਨੀ ਸੀ ਪੰਜਾਬ ਦੀ, ਉਦੋਂ ਜਿਹੜਾ ਹਿਮਾਚਲ ਪ੍ਰਦੇਸ਼ ਕੱਟ ਦਿੱਤਾ ਗਿਆ ਸੀ ਕਿ ਨਹੀਂ ਕੱਟਿਆ ਸੀ?
ਨਾ ਨਾ ਨਾਲ ਹੀ ਰਿਹਾ।
ਨਾਲ ਹੀ ਸੀ
ਉਹ ਤਾਂ ਉੱਨੀ ਸੌ ਛਿਆਹਠ ਦੇ ਵਿੱਚ ਵੱਖਰੇ ਹੋਏ ਨੇ, ਹਿਮਾਚਲ ਉਹ ਸੂਬਾ ਹੋਂਦ ਵਿੱਚ ਆਇਆ, ਪਹਿਲਾਂ ਪੰਜਾਬ ਹੀ ਸੀ।
ਪੰਜਾਬ ਸੀ, ਹਰਿਆਣਾ ਹਿਮਾਚਲ ਨਾਲ ਹੀ ਸੀ।
ਪੰਜਾਬ ਦੀ ਹੱਦ ਚੀਨ ਨਾਲ ਲੱਗਦੀ ਸੀ।
ਓਕੇ, ਤਾਂ ਹੀ ਇਹ ਪਿੱਛੇ ਜੇ ਚੀਨ ਵਾਲੇ ਕਹਿੰਦੇ ਸੀ ਜੇ ਸਾਡੇ ਨਾਲ ਹੱਦ ਦੀ ਗੱਲ ਕਰਨੀ ਤਾਂ ਖਾਲਸੇ ਨੂੰ ਲੈ ਕੇ ਆਓ।
ਉਹ ਹਾਂ, ਉਹ ਮਹਾਰਾਜਾ ਰਣਜੀਤ ਸਿੰਘ ਨਾਲ ਉਹਨਾਂ ਦੇ ਕਈ ਸਮਝੌਤੇ ਹੋਏ ਸੀ, ਕਿਉਂਕਿ ਤਿੱਬਤ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਜੀ। ਜੀ।
ਇਸ ਕਰਕੇ ਉਹਨਾਂ ਦੇ ਜਿਹੜੇ ਪੁਰਾਣੇ ਸਮਝੌਤੇ ਹੋਏ ਨੇ ਉਹ ਖਾਲਸਾ ਰਾਜ ਨਾਲ ਹੋਏ ਨੇ।
ਹਾਂ, ਤਾਂ ਹੀ ਉਹ ਕਹਿੰਦੇ ਸੀ ਨਾ।
ਤਾਂ ਉਹ ਤਾਂ ਹੀ ਫਿਰ ਉਹਦਾ ਉਹ ਇੱਕ ਸਾਡਾ ਜਰਨੈਲ ਹੋਇਆ ਜੋਰਾਵਰ ਸਿੰਘ, ਉਹਨੂੰ ਅੱਜ ਵੀ ਲੋਕ ਪੀਰਾਂ ਦੀ ਤਰ੍ਹਾਂ ਮਤਲਬ ਪਹਾੜੀ ਏਰੀਏ ਦੇ ਲੋਕ ਮੰਨਦੇ ਆ।
ਅੱਛਾ ਜੀ, ਪੂਜਦੇ ਆ।
ਹਾਂ, ਬਹੁਤ ਪੂਜਦੇ ਆ ਉਹਨਾਂ ਨੂੰ।
ਓਕੇ, ਅੱਛਾ, ਉਹਨੇ ਉਹਨੇ ਉੱਥੇ ਪੂਰੀ ਸੁਰੱਖਿਆ ਉਹਨਾਂ ਨੂੰ।
ਪੂਰਾ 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 ਉਹ ਮਤਲਬ ਉਹਨਾਂ ਨੇ ਆਪਦੀ ਧਾਕ ਜਮਾ ਕੇ ਰੱਖੀ।
ਓਕੇ।
ਸਿੱਖਾਂ ਨੇ ਜਿਹੜੀ ਸਾਨੂੰ ਇਸ ਗੱਲ ਦਾ ਬੜਾ ਵੱਡਾ ਰੋਸ ਹੈ ਅੰਗਰੇਜ਼ 'ਤੇ, ਜਿਨ੍ਹਾਂ ਲਈ ਅਸੀਂ ਬਿਨਾਂ ਭੇਦਭਾਵ ਤੋਂ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਹਰ ਜੰਗ ਨੂੰ ਜਿੱਤ ਕੇ ਦਿੱਤਾ, ਪਰ ਉਹ ਜਾਣ ਲੱਗੇ ਸਾਡੇ ਪੰਜਾਬ ਨੂੰ ਵੰਡ ਕੇ ਗਏ।
ਜੀ। ਹੂੰ। ਹੂੰ। ਵੰਡ ਕੇ ਗਏ।
ਇਸ ਕਰਕੇ ਸਾਡਾ ਉਹਨਾਂ 'ਤੇ ਜਿਹੜਾ ਉਹ ਪੂਰਾ ਰੋਸ ਰਿਹਾ।